ਨਾਰਮਲੀ ਦੁਨੀਆ 'ਚ ਕਿਤੇ ਵੀ ਜੇ ਪਲੇਨ ਹਾਈਜੈਕਿੰਗ ਦੀ ਘਟਨਾ ਹੁੰਦੀ ਆ ਤੇ ਬਾਅਦ ਦੇ ਵਿੱਚ ਇਹ ਵਾਲੇ ਲੋਕ ਫੜੇ ਜਾਂਦੇ ਆ, ਤਾਂ ਪੂਰੀ ਤਰ੍ਹਾਂ ਨਾਲ ਕ੍ਰਿਮੀਨਲ ਦਾ ਦਰਜਾ ਦਿੱਤਾ ਜਾਂਦਾ ਤੇ ਜੇਲ੍ਹ ਦੇ ਵਿੱਚ ਭੇਜਿਆ ਜਾਂਦਾ। ਪਰ ਅੱਜ ਆਪਾਂ ਗੱਲ ਕਰਾਂਗੇ ਕਿ ਇਸ ਤਰ੍ਹਾਂ ਦੇ ਪਲੇਨ ਹਾਈਜੈਕਿੰਗ ਦੀ, ਜਿਹਨੂੰ ਕਰਨ ਵਾਲੇ ਇਨਸਾਨ ਬਾਅਦ ਦੇ ਵਿੱਚ ਜੇਲ੍ਹ ਨਹੀਂ ਬਲਕਿ ਪਹੁੰਚਦੇ ਆ ਉਸੇ ਦੇਸ਼ ਦੀ ਅਸੈਂਬਲੀ ਦੇ ਵਿੱਚ ਪ੍ਰਧਾਨ ਮੰਤਰੀ ਬਣ ਕੇ, ਤੇ ਉਹ ਵੀ ਸਿਰਫ ਉਹਨਾਂ ਚੋਂ ਇੱਕ ਨਹੀਂ ਬਲਕਿ ਤਿੰਨ ਤਿੰਨ ਪ੍ਰਧਾਨ ਮੰਤਰੀ। ਨੇਪਾਲ ਦੇ ਵਿੱਚ ਹੋਈ ਸਭ ਤੋਂ ਪਹਿਲੀ ਪਲੇਨ ਹਾਈਜੈਕਿੰਗ ਦੀ ਘਟਨਾ ਦੀ, ਤੇ ਇਸ ਇੱਕ ਪਲੇਨ ਹਾਈਜੈਕਿੰਗ ਦੀ ਘਟਨਾ ਦੇ ਨਾਲ ਕਿੰਨੀਆਂ ਮਸ਼ਹੂਰ ਹਸਤੀਆਂ ਜੁੜੀਆਂ ਹੋਈਆਂ, ਤੇ ਇਹਨਾਂ ਦੇ ਵਿੱਚੋਂ ਇੱਕ ਨੇ ਨੇਪਾਲ ਦੇ ਹੁਣੇ ਹੀ ਬਣੇ ਹੋਏ ਪ੍ਰਾਈਮ ਮਿਨਿਸਟਰ ਸੁਸ਼ੀਲਾ ਕੇਰਕੀ ਦੇ ਆਪਣੇ ਹਸਬੈਂਡ ਦੁਰਗਾ ਪ੍ਰਸਾਦ ਸੁਵੇਦੀ, ਤੇ ਇਸ ਤੋਂ ਇਲਾਵਾ ਇੰਡੀਆ ਦੀ ਇੱਕ ਮਸ਼ਹੂਰ ਬਾਲੀਵੁੱਡ ਦੀ ਐਕਟਰੈਸ ਮਨੀਸ਼ਾ ਕੋਇਰਾਲਾ ਦੇ ਆਪਣੇ ਦਾਦਾ ਜੀ ਤੇ ਉਹਨਾਂ ਦੇ ਦੋ ਬ੍ਰਦਰ। ਇਹ ਤਿੰਨੇ ਜਾਣੇ, ਮਨੀਸ਼ਾ ਕੋਇਰਾਲਾ ਦੇ ਦਾਦਾ ਜੀ ਤੇ ਉਹਨਾਂ ਦੇ ਦੋਨੇ ਬ੍ਰਦਰ, ਨੇਪਾਲ ਦੇ ਪ੍ਰਾਈਮ ਮਿਨਿਸਟਰ ਅਲੱਗ-ਅਲੱਗ ਟਾਈਮ ਦੇ ਉੱਪਰ ਬਣੇ ਨੇ। ਤੇ ਇਸ ਤੋਂ ਅਗਲੀ ਦਿਲਚਸਪ ਗੱਲ, ਜਿਹੜੇ ਪਲੇਨ ਨੂੰ ਹਾਈਜੈਕ ਕੀਤਾ ਗਿਆ ਉਸ ਪਲੇਨ ਦੇ ਅੰਦਰ ਉਸ ਟਾਈਮ ਦੇ ਬਾਲੀਵੁੱਡ ਦੀ ਇੱਕ ਬਹੁਤ ਹੀ ਜ਼ਿਆਦਾ ਮਸ਼ਹੂਰ ਅਦਾਕਾਰਾ ਮਾਲਾ ਸਿਨਹਾ ਮੌਜੂਦ ਹੁੰਦੇ ਆ। ਤਾਂ ਗੱਲ ਆ 10 ਜੂਨ 1973 ਦੀ। 19 ਸੀਟਾਂ ਵਾਲਾ ਰਾਇਲ ਨੇਪਾਲ ਏਅਰਲਾਈਨਸ ਦਾ ਇੱਕ ਜਹਾਜ਼ ਆ ਤੇ ਜਿਹੜਾ ਚੱਲ ਰਿਹਾ ਵਾ ਵਿਰਾਟਨਗਰ ਤੋਂ ਤੇ ਉਹਨੇ ਪਹੁੰਚਣਾ ਵਾ ਕਾਠਮੰਡੂ, ਨੇਪਾਲ ਦੀ ਰਾਜਧਾਨੀ। ਇਹਨਾਂ ਤਿੰਨਾਂ ਮੁਸਾਫਰਾਂ ਤੋਂ ਬਿਨਾਂ, ਜਿਨ੍ਹਾਂ ਦੇ ਵਿੱਚੋਂ ਇੱਕ ਮਾਲਾ ਸਿਨਹਾ ਹੁੰਦੇ ਆ, ਇਸ ਪਲੇਨ ਦੇ ਅੰਦਰ ਤਿੰਨ ਕਰਿਊ ਮੈਂਬਰ ਹੁੰਦੇ ਆ। ਟੋਟਲ ਮੁਸਾਫਰਾਂ ਦੀ ਗਿਣਤੀ ਹੋ ਜਾਂਦੀ ਆ 22। ਹਰੇਕ ਚੀਜ਼ ਦੀ ਤਿਆਰੀ ਤੋਂ ਬਾਅਦ ਸਵੇਰ ਦੇ 8:30 ਵਜੇ ਇਹ ਪਲੇਨ ਆਪਣੇ ਕਾਠਮੰਡੂ ਤੱਕ ਦੇ ਛੋਟੇ ਜਿਹੇ ਸਫ਼ਰ ਦੇ ਲਈ ਰਵਾਨਾ ਹੋ ਜਾਂਦਾ। ਜਹਾਜ਼ ਨੂੰ ਹਵਾ ਦੇ ਵਿੱਚ ਆਏ ਸਿਰਫ 3 ਮਿੰਟ ਹੁੰਦੇ ਆ ਕਿ ਜਹਾਜ਼ ਦੇ ਵਿੱਚ ਬੈਠੇ ਮੁਸਾਫਰਾਂ ਨੂੰ ਇੰਨੀ ਚੀਜ਼ ਪਤਾ ਲੱਗ ਜਾਂਦੀ ਆ ਕਿ ਇਹ ਜਿਹੜਾ ਉਹਨਾਂ ਦਾ ਸਫ਼ਰ ਆ, ਜਿਹੜਾ ਉਹਨਾਂ ਨੂੰ ਲੱਗ ਰਿਹਾ ਸੀ ਕਿ ਇੱਕ ਬਹੁਤ ਹੀ ਛੋਟੀ ਹਵਾਈ ਯਾਤਰਾ ਹੋਊਗੀ, ਉਹ ਅਸਲ ਦੇ ਵਿੱਚ ਬਹੁਤ ਹੀ ਜ਼ਿਆਦਾ ਲੰਬੀ ਹੋਣ ਵਾਲੀ ਆ। ਅਚਾਨਕ ਹੀ ਅਲੱਗ-ਅਲੱਗ ਸੀਟਾਂ ਤੋਂ ਤਿੰਨ ਨੌਜਵਾਨ ਉੱਠਦੇ ਆ। ਉਹਨਾਂ ਦੇ ਵਿੱਚੋਂ ਦੋ ਪਾਇਲਟ ਦੀ ਜਗ੍ਹਾ ਦੇ ਉੱਪਰ ਪਹੁੰਚਦੇ ਆ ਤੇ ਉਹਦੇ ਸੱਜੇ ਤੇ ਖੱਬੇ ਪਾਸੇ ਖੜੇ ਹੋ ਜਾਂਦੇ ਆ। ਹੱਥਾਂ ਦੇ ਵਿੱਚ ਇਹਨਾਂ ਨੇ ਪਿਸਤੌਲ ਫੜੇ ਹੋਏ ਆ ਤੇ ਉਹ ਤਾਣ ਦਿੰਦੇ ਆ ਦੋਨੇ ਪਾਇਲਟਸ ਦੇ ਉੱਪਰ, ਤੇ ਉਹ ਤਾਣ ਦਿੰਦੇ ਆ ਉਹ ਪਾਇਲਟ ਦੇ ਉੱਪਰ। ਇਸ ਤੋਂ ਇਲਾਵਾ ਇੱਕ ਹੋਰ ਨੌਜਵਾਨ ਇਹਨਾਂ ਸਾਰੇ ਮੁਸਾਫਰਾਂ ਦੇ ਉੱਪਰ ਖੜਾ ਹੁੰਦਾ, ਉਹਦੇ ਹੱਥ ਦੇ ਵਿੱਚ ਹੈਂਡ ਗ੍ਰਨੇਡ ਫੜਿਆ ਹੁੰਦਾ। ਹੁਣ ਇਹ ਪਲੇਨ ਇਹਨਾਂ ਤਿੰਨੇ ਨੌਜਵਾਨਾਂ ਦੇ ਕਬਜ਼ੇ ਦੇ ਵਿੱਚ ਆ ਤੇ ਇਸ ਤੋਂ ਬਾਅਦ ਇਹਨਾਂ ਦੇ ਵਿੱਚੋਂ ਇੱਕ ਆਪਣੀ ਜੇਬ ਦੇ ਵਿੱਚੋਂ ਇੱਕ ਕਾਗਜ਼ ਕੱਢਦਾ ਜਿਹਦੇ ਉੱਪਰ ਇੱਕ ਨਕਸ਼ਾ ਬਣਿਆ ਹੁੰਦਾ ਤੇ ਪਾਇਲਟ ਨੂੰ ਇਸੇ ਨਕਸ਼ੇ ਦੇ ਅਕੋਰਡਿੰਗ ਜਹਾਜ਼ ਨੂੰ ਉਡਾਉਣ ਦੇ ਲਈ ਕਿਹਾ ਜਾਂਦਾ। ਪਾਇਲਟ ਨੂੰ ਹੁਣ ਇੰਨੀ ਚੀਜ਼ ਪਤਾ ਲੱਗ ਜਾਂਦੀ ਆ ਕਿ ਇਸ ਜਹਾਜ਼ ਦੀ ਹੁਣ ਜਿਹੜੀ ਡੈਸਟੀਨੇਸ਼ਨ ਆ ਉਹ ਨੇਪਾਲ ਦੀ ਰਾਜਧਾਨੀ ਕਾਠਮੰਡੂ ਨਹੀਂ ਹੈ, ਬਲਕਿ ਹੈ ਇੰਡੀਆ ਦਾ ਇੱਕ ਬਹੁਤ ਵੱਡਾ ਪ੍ਰਾਂਤ ਬਿਹਾਰ।
ਪਰ ਇਹ ਤਿੰਨੇ ਹਾਈਜੈਕਰ ਇਸ ਤੋਂ ਇਲਾਵਾ ਕਿਸੇ ਵੀ ਬੈਠੇ ਹੋਏ ਮੁਸਾਫਰ ਨੂੰ ਜਾਂ ਪਾਇਲਟ ਨੂੰ ਕੋਈ ਵੀ ਹਾਨੀ ਨਹੀਂ ਪਹੁੰਚਾਉਂਦੇ ਤੇ ਨਾ ਹੀ ਆਪਣੀ ਕੋਈ ਵੀ ਡਿਮਾਂਡ ਰੱਖਦੇ ਆ। ਉਹ ਸਿਰਫ ਇੰਨਾ ਚਾਹੁੰਦੇ ਆ ਕਿ ਪਾਇਲਟ ਇਸ ਜਹਾਜ਼ ਨੂੰ ਬਿਹਾਰ ਲੈ ਕੇ ਪਹੁੰਚ ਜਾਵੇ। ਤੇ ਕੁਝ ਟਾਈਮ ਦੇ ਵਿੱਚ ਹੀ, ਕਿਉਂਕਿ ਬਿਹਾਰ ਵੀ ਕੋਈ ਬਹੁਤ ਜ਼ਿਆਦਾ ਦੂਰ ਨਹੀਂ ਹੈ, ਜਦੋਂ ਹੀ ਇਹ ਜਹਾਜ਼ ਇਹਨਾਂ 22 ਦੇ 22 ਮੁਸਾਫਰਾਂ ਨੂੰ ਲੈ ਕੇ ਬਿਹਾਰ ਦੇ ਫਰਵੀਸਗੰਜ ਏਰੀਏ ਦੇ ਉੱਪਰ ਪਹੁੰਚਦਾ ਵਾ ਤੇ ਅੱਗੇ ਖੇਤ ਆਉਣੇ ਸ਼ੁਰੂ ਹੋ ਜਾਂਦੇ ਆ, ਤਾਂ ਫੌਰਨ ਇਹਨਾਂ ਦੇ ਵਿੱਚੋਂ ਇੱਕ ਹਾਈਜੈਕਰ ਪਾਇਲਟ ਨੂੰ ਇਹਨਾਂ ਹੀ ਖੇਤਾਂ ਦੇ ਵਿੱਚੋਂ ਇੱਕ ਦੇ ਵਿੱਚ ਇਸ ਜਹਾਜ਼ ਨੂੰ ਉਤਾਰਨ ਦੇ ਲਈ ਕਹਿੰਦਾ ਵਾ। ਸਟਾਰਟਿੰਗ ਦੇ ਵਿੱਚ ਪਾਇਲਟ ਇਸ ਜਗ੍ਹਾ ਦੇ ਉੱਪਰ ਜਹਾਜ਼ ਨੂੰ ਉਤਾਰਨ ਦੇ ਵਿੱਚ ਹਿਚਕਿਚਾ ਰਿਹਾ ਵਾ ਤੇ ਉਹਨੂੰ ਲੱਗ ਰਿਹਾ ਕਿ ਸ਼ਾਇਦ ਇੱਥੇ ਜਹਾਜ਼ ਨੂੰ ਉਤਾਰਨਾ ਕੋਈ ਬਹੁਤ ਜ਼ਿਆਦਾ ਸਮਝਦਾਰੀ ਨਹੀਂ ਹੈ। ਪਰ ਉਹਨੂੰ ਇੰਨਾ ਪਤਾ ਲੱਗ ਜਾਂਦਾ ਕਿ ਹਾਈਜੈਕਰਸ ਆਪਣੀ ਇਸ ਡਿਮਾਂਡ ਦੇ ਉੱਪਰ ਅੜੇ ਹੋਏ ਆ, ਉਹ ਇਸੇ ਹੀ ਪਰਟੀਕੂਲਰ ਖੇਤ ਦੇ ਵਿੱਚ ਜਹਾਜ਼ ਨੂੰ ਉਤਾਰਨਾ ਚਾਹੁੰਦੇ ਆ। ਤਾਂ ਫਾਈਨਲੀ ਹਾਰ ਕੇ ਪਾਇਲਟ ਬਿਲਕੁਲ ਹੌਲੀ ਤੇ ਬਿਲਕੁਲ ਧਿਆਨ ਦੇ ਨਾਲ ਇਸੇ ਖੇਤ ਦੇ ਵਿੱਚ ਆਪਣੇ ਜਹਾਜ਼ ਨੂੰ ਉਤਾਰ ਦਿੰਦਾ। ਜਹਾਜ਼ ਦੇ ਅੰਦਰ ਬੈਠੇ ਤਿੰਨੇ ਕਰਿਊ ਮੈਂਬਰ ਤੇ 16 ਦੀਆਂ 16 ਸਵਾਰੀਆਂ, ਪੂਰੀ ਤਰ੍ਹਾਂ ਨਾਲ ਉਹਨਾਂ ਦੇ ਦਿਲ ਦੀਆਂ ਧੜਕਣਾਂ ਰੁਕ ਜਾਂਦੀਆਂ। ਹੁਣ ਉਹਨਾਂ ਨੂੰ ਨਹੀਂ ਪਤਾ ਕਿ ਅੱਗੇ ਇਸ ਤੋਂ ਬਾਅਦ ਕੀ ਵਾਪਰਨ ਵਾਲਾ। ਉਹ ਆਪਣੀਆਂ ਸੀਟਾਂ ਦੇ ਨਾਲ ਲੱਗੀਆਂ ਵਿੰਡੋਜ਼ ਦੇ ਵਿੱਚੋਂ, ਸ਼ੀਸ਼ਿਆਂ ਦੇ ਵਿੱਚੋਂ ਦੇਖਦੇ ਆ ਕਿ ਇੱਕ ਜੀਪ ਫੌਰਨ ਇਸ ਜਹਾਜ਼ ਦੇ ਨਾਲ ਚੱਲਣੀ ਸ਼ੁਰੂ ਹੁੰਦੀ ਆ ਤੇ ਬਿਲਕੁਲ ਇਸ ਜਹਾਜ਼ ਦੇ ਰੁਕਣ ਸਾਰ ਹੀ ਇਹਦੇ ਕੋਲੇ ਆ ਕੇ ਖੜ੍ਹ ਜਾਂਦੀ ਆ। ਸ਼ਾਇਦ ਇੱਥੇ ਆ ਕੇ ਇਸ ਪੁਆਇੰਟ ਤੇ ਇਹਨਾਂ 16 ਦੇ 16 ਯਾਤਰੀਆਂ ਨੇ ਤੇ ਤਿੰਨੇ ਕਰਿਊ ਮੈਂਬਰਸ ਨੂੰ ਆਪਣੀ ਜ਼ਿੰਦਗੀ ਦੇ ਲਈ ਡਰ ਲੱਗਣਾ ਸ਼ੁਰੂ ਹੋਇਆ ਹੋਊ। ਪਰ ਇਸ ਤੋਂ ਬਾਅਦ ਜੋ ਵੀ ਹੁੰਦਾ, ਇਸ ਪੂਰੀ ਚੀਜ਼ ਦੇ ਨਾਲ ਉਹ ਸਾਰੇ ਜਾਣੇ ਪੂਰੀ ਤਰ੍ਹਾਂ ਨਾਲ ਹੈਰਾਨ ਹੋ ਜਾਂਦੇ ਆ ਤੇ ਨਾਲ ਦੀ ਨਾਲ ਹੀ ਆਪਾਂ ਕਹਿ ਸਕਦੇ ਆ ਕਿ ਸੁੱਖ ਦਾ ਸਾਹ ਵੀ ਲੈਂਦੇ ਆ। ਜੀਪ ਦੇ ਵਿੱਚੋਂ ਦੋ ਇਨਸਾਨ ਉਤਰਦੇ ਆ ਤੇ ਇਸ ਜਹਾਜ਼ ਦੇ ਵਿੱਚੋਂ ਤਿੰਨ ਬਕਸਿਆਂ ਨੂੰ, ਜਿਹੜੇ ਕਿ ਬਹੁਤ ਹੀ ਜ਼ਿਆਦਾ ਵੱਡੇ ਹੁੰਦੇ ਆ, ਉਹਨਾਂ ਨੂੰ ਚੱਕ ਕੇ ਜਾਂ ਕਹਿ ਲਓ ਚੋਰੀ ਕਰਕੇ ਆਪਣੀ ਜੀਪ ਦੇ ਵਿੱਚ ਰੱਖ ਦਿੰਦੇ ਆ ਤੇ ਨਾਲ ਦੀ ਨਾਲ ਹੀ ਇਹ ਤਿੰਨੇ ਹਾਈਜੈਕਰ ਵੀ ਜਹਾਜ਼ ਨੂੰ ਇੱਥੇ ਹੀ ਛੱਡ ਦਿੰਦੇ ਆ ਤੇ ਉਸ ਜੀਪ ਦੇ ਵਿੱਚ ਬੈਠ ਜਾਂਦੇ ਆ। ਤੇ ਹੁਣ ਇਹ ਜੀਪ ਇਹਨਾਂ ਪੰਜੇ ਇਨਸਾਨਾਂ ਨੂੰ ਲੈ ਕੇ, ਜਿਨ੍ਹਾਂ ਦੇ ਵਿੱਚ ਹੁੰਦੇ ਆ ਉਹ ਤਿੰਨ ਹਾਈਜੈਕਰ ਤੇ ਉਹ ਤਿੰਨ ਵੱਡੇ ਬਾਕਸਸ, ਮਿੱਟੀ ਦੇ ਵੱਡੇ ਵੱਡੇ ਬੱਦਲ ਉਡਾਉਂਦੀ ਹੋਈ ਇਹਨਾਂ ਸਾਰੇ ਮੁਸਾਫਰਾਂ ਦੀਆਂ ਅੱਖਾਂ ਤੋਂ ਪਰੇ ਹੋ ਜਾਂਦੀ ਆ ਤੇ ਇਸ ਖੇਤ ਦੇ ਵਿੱਚ ਪਿੱਛੇ ਬਚ ਜਾਂਦੇ ਆ ਇਹ ਇੱਕ 19 ਸੀਟਰ ਵਾਲਾ ਜਹਾਜ਼, ਤਿੰਨ ਕਰਿਊ ਮੈਂਬਰ ਤੇ 16 ਮੁਸਾਫਰ। ਤਾਂ ਹੁਣ ਇਸ ਪਲੇਨ ਦੇ ਵਿੱਚ ਬੈਠੇ ਉਹਨਾਂ 16 ਮੁਸਾਫਰਾਂ ਨੂੰ ਤੇ ਤਿੰਨ ਕਰਿਊ ਮੈਂਬਰਸ ਨੂੰ ਇੰਨੀ ਚੀਜ਼ ਸਮਝ ਲੱਗਦੀ ਆ ਕਿ ਇਹ ਜਿਹੜੀ ਵੀ ਹਾਈਜੈਕਿੰਗ ਹੋਈ ਆ, ਉਹਦੇ ਪਿੱਛੇ ਕਾਰਨ ਸੀ ਉਹ ਪਲੇਨ ਦੇ ਵਿੱਚ ਪਏ ਹੋਏ ਤਿੰਨੇ ਵੱਡੇ ਬਾਕਸਸ। ਪਰ ਇਹਨਾਂ ਬਾਕਸਸ ਦੇ ਵਿੱਚ ਕੀ ਸੀ, ਇਹਦੇ ਬਾਰੇ ਦੇ ਵਿੱਚ ਉਹਨਾਂ ਨੂੰ ਕੋਈ ਵੀ ਜਾਣਕਾਰੀ ਨਹੀਂ ਹੁੰਦੀ।
ਅਸਲ ਦੇ ਵਿੱਚ ਇਹਨਾਂ ਤਿੰਨੇ ਬਾਕਸਸ ਦੇ ਵਿੱਚ ਹੁੰਦਾ 30 ਲੱਖ ਰੁਪਈਆ। ਸ਼ਾਇਦ ਅੱਜ ਤੁਹਾਨੂੰ ਸੁਣ ਕੇ 30 ਲੱਖ ਰੁਪਈਏ ਦੀ ਕੀਮਤ ਬਹੁਤ ਜ਼ਿਆਦਾ ਨਹੀਂ ਲੱਗੂਗੀ, ਪਰ ਜਦੋਂ ਦੀ ਇਹ ਘਟਨਾ ਵਾ, ਮੈਂ ਗੱਲ ਕਰ ਰਿਹਾ ਸਾਲ 1973 ਦੀ, ਤਾਂ ਤੁਸੀਂ ਆਪੇ ਹਿਸਾਬ ਲਾ ਸਕਦੇ ਹੋ ਅੱਜ ਤੋਂ 52 ਸਾਲ ਪਹਿਲਾਂ 30 ਲੱਖ ਰੁਪਏ ਦੀ ਕੀਮਤ ਕਿੰਨੀ ਜ਼ਿਆਦਾ ਹੋ ਸਕਦੀ। ਤੇ ਇਹ ਜਿਹੜੇ ਪੈਸੇ ਸੀ 30 ਲੱਖ ਰੁਪਈਆ, ਤੇ ਇਹ 30 ਲੱਖ ਰੁਪਈਆ ਸੰਬੰਧ ਰੱਖਦਾ ਸੀ ਨੇਪਾਲ ਦੀ ਗਵਰਨਮੈਂਟ ਦੇ ਨਾਲ, ਜਿਹਦੀ ਕੋਈ ਇੰਡੀਆ ਦੇ ਨਾਲ ਟ੍ਰਾਂਜੈਕਸ਼ਨ ਹੋਈ। ਪਹਿਲਾਂ ਸੜਕ ਦੇ ਰਸਤੇ ਇਹਨੂੰ ਨੇਪਾਲ ਦੇ ਵਿਰਾਟ ਨਗਰ ਲਿਜਾਂਦਾ ਗਿਆ ਤੇ ਉਸ ਤੋਂ ਬਾਅਦ ਇਸੇ ਜਹਾਜ਼ ਦੇ ਉੱਪਰ ਇਹਨਾਂ ਤਿੰਨੇ ਬਾਕਸਸ ਨੂੰ ਲੱਦ ਕੇ ਇਹਨੂੰ ਨੇਪਾਲ ਦੀ ਕੈਪੀਟਲ ਕਾਠਮੰਡੂ ਲਿਜਾਇਆ ਜਾਣਾ ਸੀ ਤੇ ਉਸ ਤੋਂ ਬਾਅਦ ਉੱਥੇ ਨੈਸ਼ਨਲ ਬੈਂਕ ਆਫ ਨੇਪਾਲ ਦੇ ਵਿੱਚ ਇਹਨੂੰ ਜਮ੍ਹਾਂ ਕਰਵਾਇਆ ਜਾਣਾ ਸੀ। ਪਰ ਇਸ ਤੋਂ ਪਹਿਲਾਂ ਕਿ ਇਹ 30 ਲੱਖ ਰੁਪਈਆ ਨੈਸ਼ਨਲ ਬੈਂਕ ਦੇ ਵਿੱਚ ਜਮ੍ਹਾਂ ਹੁੰਦਾ, ਇਹ ਤਿੰਨੇ ਹਾਈਜੈਕਰ ਉਹਨੂੰ ਵਾਪਸ ਬਿਹਾਰ ਲਿਜਾਂਦੇ ਆ ਤੇ ਉੱਥੋਂ ਗਾਇਬ ਕਰ ਦਿੰਦੇ ਆ। ਹੁਣ ਇਸ ਛੋਟੇ ਜਿਹੇ ਪੈਸੇਂਜਰ ਜਹਾਜ਼, ਜਿਹੜਾ ਕਿ ਬਿਲੋਂਗ ਕਰਦਾ, ਸੰਬੰਧ ਰੱਖਦਾ ਵਾ ਨੇਪਾਲ ਦੀ ਰਾਇਲ ਫੈਮਿਲੀ ਦੇ ਨਾਲ, ਇਹਦੀ ਹਾਈਜੈਕਿੰਗ ਹੋਈ ਆ, ਪਰ ਇਹਦੇ ਵਿੱਚ ਦੋ ਅਲੱਗ-ਅਲੱਗ ਦੇਸ਼ ਇਨਵੋਲਵ ਹੋਏ ਆ, ਇੱਕ ਨੇਪਾਲ ਤੇ ਦੂਸਰਾ ਇੰਡੀਆ। ਤਾਂ ਇਹ ਮਾਮਲਾ ਇਸ ਤੋਂ ਕੁਝ ਘੰਟੇ ਤੋਂ ਬਾਅਦ ਹੀ ਇੱਕ ਬਹੁਤ ਹੀ ਵੱਡਾ ਰਾਜਸੀ ਮੁੱਦਾ ਬਣ ਜਾਂਦਾ, ਇੱਕ ਰਾਜਸੀ ਲੈਵਲ ਦਾ ਕ੍ਰਾਈਮ ਇਹ ਬਣ ਜਾਂਦਾ। ਤਾਂ ਫੌਰਨ ਹੀ ਨੇਪਾਲ ਤੇ ਇੰਡੀਆ ਦੋਨੇ ਦੇਸ਼ਾਂ ਦੀਆਂ ਏਜੰਸੀਜ਼ ਇਸ ਪੂਰੇ ਮਾਮਲੇ ਦੇ ਵਿੱਚ ਪੜਤਾਲ ਕਰਨ ਲੱਗ ਜਾਂਦੀਆਂ ਨੇ ਤੇ ਦੋਸ਼ੀਆਂ ਨੂੰ ਫੜਨ ਦੀ ਮੁਹਿੰਮ ਫੌਰਨ ਸ਼ੁਰੂ ਹੋ ਜਾਂਦੀ ਆ। ਨੇਪਾਲ ਦੀਆਂ ਏਜੰਸੀਜ਼ ਨੂੰ ਇਹਦੇ ਵਿੱਚ ਕੁਝ ਬਹੁਤ ਜ਼ਿਆਦਾ ਨਹੀਂ ਮਿਲਦਾ, ਪਰ ਭਾਰਤੀ ਏਜੰਸੀਆਂ ਫੌਰਨ ਹੀ ਕੁਝ ਇਨਸਾਨਾਂ ਨੂੰ ਫੜਦੀਆਂ ਨੇ ਤੇ ਉਹਨਾਂ ਸਾਰਿਆਂ ਦੇ ਤਾਰ ਜੁੜਦੇ ਆ ਨੇਪਾਲ ਕਾਂਗਰਸ ਪਾਰਟੀ ਦੇ ਨਾਲ। ਤੇ ਸਭ ਤੋਂ ਪਹਿਲਾ ਨਾਮ ਜਿਹੜਾ ਭਾਰਤੀ ਖੁਫੀਆ ਏਜੰਸੀਆਂ ਉਜਾਗਰ ਕਰਦੀਆਂ ਨੇ, ਉਹ ਨਾਮ ਹੁੰਦਾ ਦੁਰਗਾ ਪ੍ਰਸਾਦ ਸੁਬੇਦੀ। ਦੁਰਗਾ ਪ੍ਰਸਾਦ ਸੁਬੇਦੀ ਕੌਣ ਨੇ? ਹੁਣ ਤੋਂ ਸਿਰਫ ਕੁਝ ਟਾਈਮ ਪਹਿਲਾਂ ਹੀ ਇਸੇ ਤਖਤਾ ਪਲਟ ਦੀ ਘਟਨਾ ਤੋਂ ਬਾਅਦ ਨੇਪਾਲ ਦੇ ਬਣੇ ਹੋਏ ਪ੍ਰਾਈਮ ਮਿਨਿਸਟਰ ਸੁਸ਼ੀਲਾ ਕਾਰਕੀ ਦੇ ਆਪਣੇ ਹਸਬੈਂਡ। ਦੂਸਰਾ ਤੇ ਸਭ ਤੋਂ ਵੱਡਾ ਨਾਮ ਜਿਹੜਾ ਇਸ ਪਲੇਨ ਹਾਈਜੈਕਿੰਗ ਦੇ ਨਾਲ ਜੁੜਿਆ ਹੋਇਆ ਭਾਰਤੀ ਖੁਫੀਆ ਏਜੰਸੀਆਂ ਨੂੰ ਪਤਾ ਲੱਗਦਾ, ਉਹ ਨਾਮ ਹੁੰਦਾ ਗਿਰਿਜਾ ਪ੍ਰਸਾਦ ਕੋਇਰਾਲਾ ਤੇ ਦੂਸਰਾ ਨਾਮ ਆ ਉਹਨਾਂ ਦੇ ਆਪਣੇ ਬ੍ਰਦਰ ਵਿਸ਼ਵੇਸ਼ਵਰ ਪ੍ਰਸਾਦ ਕੋਇਰਾਲਾ। ਹੁਣ ਵਿਸ਼ਵੇਸ਼ਵਰ ਪ੍ਰਸਾਦ ਕੋਇਰਾਲਾ ਕੌਣ ਨੇ? ਭਾਰਤ ਦੀ ਹਿੰਦੀ ਫਿਲਮਾਂ ਦੀ ਬਹੁਤ ਹੀ ਜ਼ਿਆਦਾ ਜਾਣੇ ਮਾਣੀ ਐਕਟਰੈਸ ਮਨੀਸ਼ਾ ਕੋਇਰਾਲਾ ਦੇ ਆਪਣੇ ਦਾਦਾ ਜੀ। ਤਾਂ ਮਤਲਬ ਗਿਰਜਾ ਪ੍ਰਸਾਦ ਕੋਇਰਾਲਾ ਹੋਏ ਉਹਨਾਂ ਦੇ ਦਾਦਾ ਜੀ ਦੇ ਆਪਣੇ ਸਕੇ ਭਰਾ। ਤਾਂ ਹੁਣ ਪਹਿਲਾਂ ਆਪਾਂ ਚੱਲਦੇ ਹਾਂ ਇਹਨਾਂ ਸਾਰਿਆਂ ਦੇ ਇਸ ਪਲੇਨ ਹਾਈਜੈਕਿੰਗ ਨੂੰ ਕਰਨ ਦੇ ਕਾਰਨ ਦੇ ਪਿੱਛੇ। ਜਿਸ ਟਾਈਮ ਦੀ ਇਹ ਗੱਲ ਆ, ਉਸ ਟਾਈਮ ਦੇ ਉੱਪਰ ਨੇਪਾਲ ਦੇ ਵਿੱਚ ਉੱਥੋਂ ਦੀ ਰਾਇਲ ਫੈਮਿਲੀ, ਮਤਲਬ ਕਿ ਨੇਪਾਲ ਦੇ ਰਾਜੇ ਦਾ ਕੰਟਰੋਲ ਸੀ ਤੇ ਉਹਨਾਂ ਨੇ ਨੇਪਾਲ ਦਾ ਪੂਰਾ ਦਾ ਪੂਰਾ ਕੰਟਰੋਲ ਆਪਣੇ ਹੱਥ ਵਿੱਚ ਲਿਆ, ਡੈਮੋਕ੍ਰੇਸੀ ਨੂੰ ਪੂਰੀ ਤਰ੍ਹਾਂ ਦੇ ਨਾਲ ਖਤਮ ਕਰਤਾ, ਸਾਰੀਆਂ ਦੀਆਂ ਸਾਰੀਆਂ ਪਾਰਟੀਆਂ ਨੂੰ ਤੇ ਵੋਟਾਂ ਪੈਣ ਦਾ ਜਿਹੜਾ ਵੀ ਪ੍ਰਕਿਰਿਆ ਹੁੰਦੀ ਆ, ਉਹਦੇ ਉੱਪਰ ਬੈਨ ਲਾ ਦਿੱਤਾ ਗਿਆ। ਹੁਣ ਉੱਥੋਂ ਦੇ ਬਹੁਤ ਸਾਰੇ ਲੋਕ ਸੀ ਜਿਹੜੇ ਨੇਪਾਲ ਦੀ ਰਾਇਲ ਫੈਮਿਲੀ ਦੁਆਰਾ ਕੀਤੇ ਹੋਏ ਭ੍ਰਿਸ਼ਟਾਚਾਰ ਤੋਂ ਤੇ ਡੈਮੋਕ੍ਰੇਸੀ ਨੂੰ ਪੂਰੀ ਤਰ੍ਹਾਂ ਦੇ ਨਾਲ ਖਤਮ ਕਰਨ ਤੋਂ ਬਹੁਤ ਹੀ ਜ਼ਿਆਦਾ ਦੁਖੀ ਸੀਗੇ ਤੇ ਇਹਨਾਂ ਦੇ ਵਿੱਚੋਂ ਬਹੁਤ ਸਾਰੇ ਸੀ ਨੇਪਾਲ ਦੀ ਕਾਂਗਰਸ ਪਾਰਟੀ ਦੇ ਸਮਰਥਕ। ਦੁਰਗਾ ਪ੍ਰਸਾਦ ਸੁਬੇਦੀ ਨੇਪਾਲ ਦੇ ਨਵੇਂ ਬਣੇ ਪ੍ਰਾਈਮ ਮਿਨਿਸਟਰ ਦੇ ਹਸਬੈਂਡ ਤੇ ਇਸ ਤੋਂ ਇਲਾਵਾ ਮਨੀਸ਼ਾ ਕੋਇਰਾਲਾ ਦੇ ਦਾਦਾ ਜੀ, ਇਹ ਸਾਰੇ ਦੇ ਸਾਰੇ ਲੋਕ ਨੇਪਾਲ ਦੀ ਕਾਂਗਰਸ ਪਾਰਟੀ ਦੇ ਨਾਲ ਸੰਬੰਧ ਰੱਖਦੇ ਸੀ ਤੇ ਇਹ ਚਾਹੁੰਦੇ ਸੀ ਕਿਸੇ ਤਰ੍ਹਾਂ ਦੇ ਨਾਲ ਨੇਪਾਲ ਦੀ ਰਾਇਲ ਫੈਮਿਲੀ ਦਾ ਤਖਤਾ ਪਲਟ ਕੀਤਾ ਜਾਵੇ ਤੇ ਨੇਪਾਲ ਦੇ ਵਿੱਚ ਦੁਬਾਰਾ ਤੋਂ ਡੈਮੋਕ੍ਰੇਸੀ ਨੂੰ ਸਥਾਪਿਤ ਕੀਤਾ ਜਾਵੇ। ਪਿਛਲੇ ਬਹੁਤ ਲੰਬੇ ਅਰਸੇ ਤੋਂ ਬਹੁਤ ਸਾਰੇ ਅਲੱਗ-ਅਲੱਗ ਨੌਜਵਾਨ ਨੇਪਾਲ ਦੇ ਵਿੱਚ ਇਸ ਤਰ੍ਹਾਂ ਦੇ ਅੰਦੋਲਨ ਕਰਦੇ ਰਹੇ, ਹਿੰਸਕ ਵੀ ਤੇ ਅਹਿੰਸਕ ਵੀ। ਪਰ ਹੌਲੀ-ਹੌਲੀ ਕਰਕੇ ਇਹਨਾਂ ਸਾਰੇ ਲੋਕਾਂ ਦੇ ਕੋਲੇ ਪੈਸੇ ਦੀ ਕਮੀ ਆਉਣੀ ਸ਼ੁਰੂ ਹੋ ਜਾਂਦੀ ਆ ਤੇ ਜਿਸ ਟਾਈਮ ਦੇ ਉੱਪਰ ਇਹਨਾਂ ਸਾਰੇ ਦੇ ਸਾਰੇ ਅੰਦੋਲਨਕਾਰੀਆਂ ਦੇ ਕੋਲੇ, ਸਪੈਸ਼ਲੀ ਗਿਰਜਾ ਪ੍ਰਸਾਦ ਕੋਇਰਾਲਾ ਹੋਣਾਂ ਦੇ ਆਪਣੇ ਗਰੁੱਪ ਦੇ ਕੋਲੇ, ਜਿਹਦੇ ਵਿੱਚ ਉਹਨਾਂ ਦੇ ਆਪਣੇ ਹੀ ਤਿੰਨ ਭਾਈ ਸ਼ਾਮਲ ਹੁੰਦੇ ਆ, ਪੈਸੇ ਦੀ ਕਮੀ ਹੋਣੀ ਸ਼ੁਰੂ ਹੁੰਦੀ ਆ। ਬਿਲਕੁਲ ਉਸ ਟਾਈਮ ਦੇ ਉੱਪਰ ਉਹਨਾਂ ਨੂੰ ਇੱਕ ਹੋਰ ਨੌਜਵਾਨ ਮਿਲਦਾ ਜਿਹਦਾ ਨਾਮ ਹੁੰਦਾ ਮਦਨ ਆਰੀਅਲ। ਹੁਣ ਮਦਨ ਆਰੀਅਲ ਕੌਣ ਨੇ? ਮਦਨ ਆਰੀਅਲ ਉਸੇ ਹੀ ਨੈਸ਼ਨਲ ਬੈਂਕ ਆਫ ਨੇਪਾਲ the Kathmandu branch ਦੇ ਇੱਕ ਸੀਨੀਅਰ ਅਧਿਕਾਰੀ ਹੁੰਦੇ ਆ, ਜਿੱਥੇ ਇਹ 30 ਲੱਖ ਰੁਪਈਆ ਜਮ੍ਹਾਂ ਕਰਵਾਇਆ ਜਾਣਾ ਸੀ। ਹੁਣ ਇਹ ਸਾਰੇ ਦੇ ਸਾਰੇ ਅੰਦੋਲਨਕਾਰੀ ਨੇ, ਪੈਸੇ ਦੀ ਇਹਨਾਂ ਸਾਰਿਆਂ ਨੂੰ ਕਮੀ ਹੁੰਦੀ ਆ। ਤਾਂ ਮਦਨ ਆਰੀਅਲ ਗਿਰਿਜਾ ਪ੍ਰਸਾਦ ਕੋਇਰਾਲਾ ਹੋਣਾਂ ਨੂੰ ਇੱਕ ਪਰਟੀਕੂਲਰ ਡੇਟ ਦੇ ਉੱਪਰ ਇਸੇ ਜਹਾਜ਼ ਤੋਂ ਆਉਣ ਵਾਲੇ 30 ਲੱਖ ਰੁਪਈਏ ਦੇ ਬਾਰੇ ਚ ਦੱਸਦੇ ਆ ਤੇ ਇਸ ਤੋਂ ਬਾਅਦ ਹੀ ਦੁਰਗਾ ਪ੍ਰਸਾਦ ਸੁਵੇਦੀ, ਮਦਨ ਆਰੀਅਲ, ਮਨੀਸ਼ਾ ਕੋਇਰਾਲਾ ਦੇ ਦਾਦਾ ਜੀ ਤੇ ਉਹਨਾਂ ਦੇ ਦੋਨੇ ਭਾਈ, ਇਹ ਸਾਰੇ ਜਾਣੇ ਇਸ ਜਹਾਜ਼ ਨੂੰ ਹਾਈਜੈਕ ਕਰਨ ਦਾ ਪਲਾਨ ਬਣਾਉਂਦੇ ਆ ਤੇ ਨਾਲ ਹੀ ਪਲਾਨ ਬਣਾਇਆ ਜਾਂਦਾ ਇਹਦੇ ਵਿੱਚ ਪਏ ਹੋਏ 30 ਲੱਖ ਰੁਪਈਏ ਨੂੰ ਹਾਸਲ ਕਰਨ ਦਾ, ਕਿਉਂਕਿ ਬਾਅਦ ਦੇ ਵਿੱਚ ਇਸ 30 ਲੱਖ ਰੁਪਈਏ ਨੂੰ ਵਰਤਿਆ ਜਾਣਾ ਸੀ ਬਹੁਤ ਸਾਰੇ ਹਥਿਆਰ ਖਰੀਦਣ ਦੇ ਉੱਪਰ ਤੇ ਹੋਰ ਬਹੁਤ ਤਰ੍ਹਾਂ ਦੀ ਤਖਤਾ ਪਲਟ ਕਰਨ ਦੀ ਸਮੱਗਰੀ ਖਰੀਦਣ ਦੇ ਵਿੱਚ। ਹੁਣ ਇਸ ਪੂਰੇ ਦੀ ਪੂਰੇ ਪਲਾਨ ਦੀ ਜਾਣਕਾਰੀ ਇੰਡੀਅਨ ਖੁਫੀਆ ਏਜੰਸੀਆਂ ਨੂੰ ਕਿਵੇਂ ਲੱਗਦੀ ਆ? ਉਹਨਾਂ ਨੂੰ ਲੱਗਦੀ ਆ ਉਸੇ ਜੀਪ ਤੋਂ ਜਿਹਦੇ ਵਿੱਚ ਉਹ ਦੋ ਇਨਸਾਨ ਆਏ ਸੀ। ਉਹ ਦੋਨੇ ਇਨਸਾਨ ਭਾਰਤੀ ਮੂਲ ਦੇ ਸੀ ਤੇ ਉਹਨਾਂ ਦੇ ਵਿੱਚੋਂ ਇੱਕ ਦਾ ਨਾਮ ਸੀ ਗਣੇਸ਼ ਸ਼ਰਮਾ। ਤਾਂ ਸਭ ਤੋਂ ਪਹਿਲਾਂ ਇੰਡੀਅਨ ਖੁਫੀਆ ਏਜੰਸੀਆਂ ਉਸ ਜੀਪ ਨੂੰ ਟਰੈਕ ਕਰਦੇ ਕਰਦੇ ਗਣੇਸ਼ ਸ਼ਰਮਾ ਤੱਕ ਪਹੁੰਚਦੀਆਂ ਨੇ ਤੇ ਗਣੇਸ਼ ਸ਼ਰਮਾ ਤੋਂ ਫਾਈਨਲੀ ਇਸ ਪਲਾਨ ਨੂੰ ਰਚਣ ਵਾਲੇ ਮੁੱਖ ਚਾਰ ਬੰਦਿਆਂ ਤੱਕ। ਪਰ ਜਦੋਂ ਤੱਕ ਖੁਫੀਆ ਏਜੰਸੀਆਂ ਗਣੇਸ਼ ਸ਼ਰਮਾ ਤੱਕ ਪਹੁੰਚਦੀਆਂ, ਉਦੋਂ ਤੱਕ ਇਸ ਪਲੇਨ ਨੂੰ ਰਚਣ ਵਾਲੇ ਇਹ ਚਾਰੇ ਦੇ ਚਾਰੇ ਇਨਸਾਨ 30 ਲੱਖ ਰੁਪਈਏ ਨੂੰ ਲੈ ਕੇ ਦਾਰਜੀਲਿੰਗ ਪਹੁੰਚ ਚੁੱਕੇ ਸੀ ਤੇ ਉੱਥੇ ਸਿਰਫ 2 ਦਿਨ ਰਹਿਣ ਤੋਂ ਬਾਅਦ ਇਸ ਪੈਸੇ ਨੂੰ ਦਾਰਜੀਲਿੰਗ ਤੋਂ ਸੜਕ ਦੇ ਰਸਤੇ ਲਿਆਇਆ ਜਾਂਦਾ ਬਨਾਰਸ ਤੇ ਉੱਥੋਂ ਸਿਰਫ 4 ਦਿਨਾਂ ਤੋਂ ਬਾਅਦ ਇਹਨੂੰ ਲੈ ਕੇ ਜਾਇਆ ਜਾਂਦਾ ਮੁੰਬਈ ਤੇ ਮੁੰਬਈ ਤੋਂ ਇਸ ਪੈਸੇ ਨੂੰ ਅਲੱਗ-ਅਲੱਗ ਜਗ੍ਹਾ ਦੇ ਉੱਪਰ ਡਿਵਾਈਡ ਕਰ ਦਿੱਤਾ ਜਾਂਦਾ। ਭਾਰਤੀ ਤੇ ਨੇਪਾਲ ਦੀਆਂ ਖੁਫੀਆ ਏਜੰਸੀਆਂ ਨੂੰ ਕਦੇ ਵੀ ਇਹ 30 ਲੱਖ ਰੁਪਈਆ ਰਿਕਵਰ ਨਹੀਂ ਹੋਇਆ, ਕਿਉਂਕਿ ਇਹਨੂੰ ਫੌਰਨ ਹੀ ਵਰਤ ਲਿਆ ਗਿਆ ਸੀ।
ਗਿਰਜਾ ਪ੍ਰਸਾਦ ਕੋਇਰਾਲਾ ਤੇ ਉਹਨਾਂ ਦੇ ਨਾਲ ਉਹਨਾਂ ਦੇ ਬਹੁਤ ਸਾਰੇ ਸਾਥੀਆਂ ਨੂੰ ਤਕਰੀਬਨ 1 ਸਾਲ ਤੋਂ ਬਾਅਦ ਭਾਰਤੀ ਖੁਫੀਆ ਏਜੰਸੀਆਂ ਗ੍ਰਿਫਤਾਰ ਕਰਦੀਆਂ ਨੇ ਤੇ ਉਸ ਤੋਂ ਬਾਅਦ ਇਹਨਾਂ ਨੂੰ 3 ਸਾਲ ਦੀ ਸਜ਼ਾ ਸੁਣਾਈ ਜਾਂਦੀ ਆ। ਪਰ ਅਗਲੇ ਕੁਝ ਸਾਲਾਂ ਦੇ ਵਿੱਚ ਹੀ ਨੇਪਾਲ ਦੇ ਵਿੱਚੋਂ ਇੱਕ ਵਾਰੀ ਫੇਰ ਤੋਂ ਰਾਇਲ ਫੈਮਿਲੀ ਦਾ ਤਖਤਾ ਪਲਟ ਜਾਂਦਾ ਤੇ ਵਾਪਸ ਉੱਥੇ ਡੈਮੋਕ੍ਰੇਸੀ ਆ ਜਾਂਦੀ ਆ, ਤੇ ਇਹ ਸਾਰੇ ਦੇ ਸਾਰੇ ਲੋਕ ਜਿਹੜੇ ਵੀ ਉਸ ਪਲੇਨ ਹਾਈਜੈਕਿੰਗ ਦੇ ਨਾਲ ਜੁੜੇ ਹੁੰਦੇ ਆ, ਉੱਥੋਂ ਦੇ ਲੋਕਾਂ ਦੇ ਹੀਰੋ ਬਣ ਜਾਂਦੇ ਆ। ਤੇ ਇਸ ਤੋਂ ਬਾਅਦ ਇੱਕ ਟਾਈਮ ਦੇ ਉੱਪਰ ਜੇਲ੍ਹਾਂ ਦੇ ਵਿੱਚ ਸੜ ਰਹੇ ਇਹ ਸਾਰੇ ਦੇ ਸਾਰੇ ਨੌਜਵਾਨ ਹੌਲੀ-ਹੌਲੀ ਜੇਲ੍ਹਾਂ ਦੇ ਵਿੱਚੋਂ ਬਾਹਰ ਨਿਕਲਦੇ ਆ ਤੇ ਇਹਨਾਂ ਨੂੰ ਆਮ ਲੋਕਾਂ ਦੀ ਬਹੁਤ ਹੀ ਜ਼ਿਆਦਾ ਸਪੋਰਟ ਮਿਲਦੀ ਆ। ਇਹ ਵੋਟਾਂ ਦੇ ਵਿੱਚ ਖੜੇ ਹੁੰਦੇ ਆ ਤੇ ਵੋਟਾਂ ਜਿੱਤਦੇ ਆ ਤੇ ਇੱਕ ਇੱਕ ਕਰਕੇ ਨੇਪਾਲ ਦੇ ਪ੍ਰਧਾਨ ਮੰਤਰੀ ਬਣਦੇ ਆ, ਤੇ ਜਿਹਦੇ ਵਿੱਚ ਸ਼ਾਮਲ ਨੇ ਗਿਰਜਾ ਪ੍ਰਸਾਦ ਕੋਇਰਾਲਾ ਤੇ ਉਹਨਾਂ ਦੇ ਆਪਣੇ ਦੋਨੇ ਸਕੇ ਭਾਈ। ਤੇ ਜਿਹੜੇ ਇੱਕ ਇਨਸਾਨ ਜਿਹੜੇ ਇਸ ਤੋਂ ਬਾਅਦ ਖੁਦ ਪ੍ਰਧਾਨ ਮੰਤਰੀ ਨਹੀਂ ਬਣ ਸਕੇ, ਪਰ ਇਸ ਪਲੇਨ ਹਾਈਜੈਕਿੰਗ ਦੇ ਸਭ ਤੋਂ ਮੇਨ ਮਾਸਟਰਮਾਈਂਡ ਹੁੰਦੇ ਆ ਦੁਰਗਾ ਪ੍ਰਸਾਦ ਸੁਵੇਦੀ, ਉਹਨਾਂ ਦੇ ਵਾਈਫ ਨੂੰ ਇੱਕ ਲੰਬੇ ਅਰਸੇ ਤੋਂ ਬਾਅਦ ਫਾਈਨਲੀ ਪਿੱਛੇ ਜੇ ਪਿਛਲੇ ਕੁਝ ਦਿਨਾਂ ਦੇ ਵਿੱਚ ਨੇਪਾਲ ਦੇ ਇੱਕ ਵਾਰੀ ਫੇਰ ਤੋਂ ਤਖਤਾ ਪਲਟ ਹੋਣ ਦੀਆਂ ਘਟਨਾਵਾਂ ਤੋਂ ਬਾਅਦ ਇਸ ਵਾਰ ਉਹਨਾਂ ਦੇ ਵਾਈਫ ਸੁਸ਼ੀਲਾ ਕਾਰਕੀ ਨੂੰ ਪ੍ਰਧਾਨ ਮੰਤਰੀ ਬਣਨ ਦਾ ਮੌਕਾ ਮਿਲਦਾ। ਤਾਂ ਇਹ ਸੀਗੀ ਕਹਾਣੀ ਇੱਕ ਬਹੁਤ ਹੀ ਜ਼ਿਆਦਾ ajeebo gareeb ਕ੍ਰਾਈਮ ਦੀ, ਪਰ ਜਿਹਦੇ ਵਿੱਚ ਇੱਕ ਪਲੇਨ ਨੂੰ ਹਾਈਜੈਕ ਕਰਨ ਤੋਂ ਬਾਅਦ ਜਿਹੜੇ ਕ੍ਰਿਮੀਨਲ ਆ ਉਹ ਜੇਲ੍ਹ ਤਾਂ ਜਾਂਦੇ ਆ, ਪਰ ਸਿਰਫ ਥੋੜੀ ਦੇਰ ਦੇ ਲਈ, ਪਰ ਉਸ ਤੋਂ ਬਾਅਦ ਤੇ ਉਹਨਾਂ ਦੇ ਵਿੱਚੋਂ 3 ਜਾਣੇ ਪ੍ਰਾਈਮ ਮਿਨਿਸਟਰ ਬਣਦੇ ਆ, ਇੱਕ ਜਾਣਾ 5 ਵਾਰ ਪ੍ਰਾਈਮ ਮਿਨਿਸਟਰ ਬਣਦਾ ਤੇ ਬਾਕੀ ਦੇ 2 MP ਬਣਦੇ ਆ। ਤਾਂ ਇਹ ਕਹਾਣੀ ਹੁਣ ਇੱਥੇ ਖਤਮ ਹੁੰਦੀ ਆ ਜੀ, ਨਾਲ ਦੀ ਨਾਲ ਹੀ ਖਤਮ ਹੁੰਦਾ ਇਹ ਵੀਡੀਓ। ਹੁਣ ਮੈਂ ਤੁਹਾਨੂੰ ਮਿਲੂੰਗਾ ਕੱਲ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਕ੍ਰਾਈਮ ਦੀ ਕਹਾਣੀ ਦੇ ਨਾਲ।